ਹੈ। ਅੱਲਾ ਗੱਲ ਨਾ ਸਾਨੂੰ ਮਨਜ਼ੂਰ ਹੈ, ਅੱਲਾ ਗੱਲ ਨਾ ਸਾਨੂੰ ਮਨਜ਼ੂਰ ਹੈ। ਵੇ ਕਾਹਦਾ ਵੈਰ ਕੱਢਣਾ ਈ ਸਾਡੇ ਨਾਲ ਵੇ ਵਿਛੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ, ਹਾਏ ਭੈੜਿਆ, ਹੱਥ ਜਦੋਂ ਜੋੜਦਾ ਸੈਂ ਦਿਲ ਕਿਉਂ ਨੀ ਜੋੜਿਆ।
ਬਿਊਟੀਫੁਲ।
Thank you ਜੀ।
ਭਾਈ ਨਾਲ ਕੰਮ ਇਹਨਾਂ ਨੇ ਤੁਹਾਡੇ ਨਾਲ ਕੀਤਾ ਫਿਲਮ ਦੇ ਵਿੱਚ, ਮੈਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ?
ਬਹੁਤ ਹੀ ਵਧੀਆ। ਗੁਰੂ ਨਾਲ ਕੰਮ ਕਰਨਾ ਮਤਲਬ ਸਭ ਤੋਂ ਪਹਿਲੀ ਗੱਲ ਹੈ ਵੀ ਅ, ਪੰਜਾਬ ਦੇ ਵਿੱਚ ਬੜੇ ਅੱਛੇ ਅੱਛੇ ਐਕਟਰ ਕੰਮ ਕਰ ਰਹੇ ਨੇ, ਬੜਾ ਅੱਛਾ ਸਿਨੇਮਾ ਬਣ ਰਿਹਾ, but still we need very good faces. ਤੇ ਸਾਨੂੰ ਬੜੀ ਦੇਰ ਤੋਂ ਵੇਟ ਸੀਗੀ ਤੇ ਉਹ ਵੇਟ ਮੈਨੂੰ ਲੱਗਦਾ ਪੂਰੀ ਹੋਈ ਗੁਰੂ ਦੇ ਰੂਪ 'ਚ।
ਕਿੰਨੇ ਚਿਰ ਬਾਅਦ ਹੋਈ?
ਇਹ ਸਗੋਂ ਤੁਸੀਂ ਦੱਸੋ, ਇੰਨਾ ਟਾਈਮ ਹੋ ਗਿਆ। ਭਾਜੀ ਹਰਦੀਪ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦੇ ਗੁਰੂ ਦੇ ਰੂਪ, ਗੁਰੂ ਨੂੰ ਜਦੋਂ ਅਸੀਂ ਪ੍ਰੋਫਾਈਲ ਵੇਖਦੇ ਹਾਂ ਲੱਗਦਾ ਯੰਗ ਧਰਮਿੰਦਰ ਹੈ, ਹੈਨਾ? ਤੇ ਕੋਈ ਕਹਿੰਦਾ
ਬਿਲਕੁਲ, ਤੁਸੀਂ ਸੱਚਮੁੱਚ ਪਰਦੇ ਤੇ ਵੇਖੋਗੇ ਕਿ ਧਰਮ ਭਾਜੀ ਜਿੱਦਾਂ ਨਾ ਜਵਾਨੀ ਵੇਲੇ ਤੇ ਤੁਹਾਨੂੰ ਨਜ਼ਰ ਆਉਣਗੇ।
ਕਿਆ ਬਾਤ ਹੈ।
ਇਹ ਅਸੀਂ ਉੱਥੇ ਵੇਖੀ ਗੱਲ ਕਹੀ ਸੀ।
ਵਾਹ ਜੀ ਵਾਹ,
ਸੋ ਬਹੁਤ ਅੱਛਾ ਪਰਫਾਰਮਰ ਔਰ ਬਹੁਤ ਪੈਨ ਇੰਡੀਆ ਕਹਿ ਲਓ ਤੁਸੀਂ, pan national international star Punjabi ਸਿਨੇਮੇ ਨੂੰ ਮਿਲਣ ਜਾ ਰਿਹਾ ਤੇ ਇਹ ਬੜੀ ਸੋਹਣੀ ਗੱਲ ਹੈ, ਸਾਨੂੰ ਲੋੜ ਸੀ ਤੇ thank you Guru.
Thank you ਭਾਜੀ, thank you ਤੁਹਾਡਾ।
Shahkot ਤੁਸੀਂ ਆਪ ਲਿਖੀ ਹੋਈ ਹੈ, ਠੀਕ ਹੈ ਜੀ।
ਹਾਂਜੀ
ਦਿਮਾਗ ਦੇ ਵਿੱਚ ਕਨਸੈਪਟ ਜਦੋਂ ਲਿਖਦੇ ਆ, ਇੱਕ ਫੇਸ ਹੁੰਦਾ ਵੀ ਹਾਂ ਇਸ ਫੇਸ ਦੇ ਕੋਲੋਂ ਆਪਾਂ ਇਹ ਕੰਮ ਕਰਵਾਉਣਾ, ਠੀਕ ਹੈ ਨਾ? ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਕਾਫੀ ਟਾਈਮ ਬਾਅਦ ਇਹਨਾਂ ਦੇ ਨਾਲ ਕੰਮ ਕੀਤਾ, ਜਦੋਂ ਕਿ ਤੁਸੀਂ ਕਾਫੀ ਟਾਈਮ ਪਹਿਲਾਂ ਇਹਨਾਂ ਨੂੰ ਵੀ ਦੱਸਿਆ, ਵਨ ਲਾਈਨ ਸੁਣਾਈ, ਤੇ ਕਿੰਨਾ ਕੁ ਲੰਬਾ ਸਫ਼ਰ ਰਿਹਾ ਇਹਦੇ ਵਿੱਚ?
ਜੀ ਜੀ ਮੈਨੂੰ ਲੱਗਦਾ ਇੱਕ ਸਾਲ ਲੱਗ ਗਿਆ ਸਾਰੀਆਂ ਡਿਸਕਸ਼ਨਸ ਕਰਦਿਆਂ, ਜੈਮਿੰਗ ਕਰਦਿਆਂ, ਕੈਰੈਕਟਰਸ ਸਾਰੇ ਫਿਲਮ ਦੀ ਮਿਊਜ਼ਿਕ ਨੂੰ ਗੱਲ ਕਰਦਿਆਂ। ਇੱਕ ਵਰਕਸ਼ਾਪ ਸੀਗੀ, ਸਾਰਿਆਂ ਨੇ ਸਾਰਿਆਂ ਦੀ ਸ਼ਮੂਲੀਅਤ ਸੀਗੀ, ਭਾਜੀ ਬੈਠੇ, ਸਾਰੇ ਜਣੇ ਬੈਠੇ ਤੇ ਡਿਸਕਸ਼ਨ ਕਰਦੇ ਕਰਾਂਦੇ ਫਿਲਮ ਬਣੀ ਹੈ। ਸਾਰਿਆਂ ਦੇ ਨਾਲ ਸਾਰੇ ਕੈਰੈਕਟਰਸ ਦੀ ਗੱਲ ਕਰਦੇ ਹਾਂ ਤੇ ਮੈਨੂੰ ਲੱਗਦਾ ਇੱਕ ਅੱਛੀ ਬੜੀ ਖੂਬਸੂਰਤ ਜਰਨੀ ਰਹੀ ਹੈ ਜਿਹਦੇ ਵਿੱਚ ਸਾਰਿਆਂ ਨੇ ਇੰਜੋਏ ਕੀਤਾ। ਜਰਨੀ ਬੜੀ ਖੂਬਸੂਰਤ ਸੀਗੀ ਤੇ ਫਿਲਮ ਵੀ ਬੜੀ ਖੂਬਸੂਰਤ ਬਣੀ ਹੈ। ਬਾਕੀ ਤੁਸੀਂ ਵੇਖ ਕੇ ਦੱਸੋ।
ਸਭ ਤੋਂ ਵੱਡੀ ਗੱਲ ਇਹ ਵੀ ਤਕਰੀਬਨ ਸੈੱਟ ਤੇ ਤੁਸੀਂ ਅੱਸੀ ਪਰਸੈਂਟ ਸਾਰੇ ਮਝੈਲ ਹੀ ਸੀ ਤੇ ਉੱਥੇ ਮਾਹੌਲ ਫਿਰ ਜਿੱਥੇ ਮਾਝੇ ਵਾਲੇ ਹੋਣ
ਮਜ਼ਾ ਆਇਆ ਜੀ ਸਰ।
ਸੋ ਇਸ ਕਰਕੇ ਤੁਸੀਂ ਦੋ ਵਾਰੀ ਫਿਲਮ ਵੇਖ ਕੇ ਆਣੀ
ਤੁਹਾਨੂੰ ਪਤਾ ਮਾਹੌਲ ਵਧੀਆ ਬਣਿਆ ਰਹਿੰਦਾ।
ਹਾਂ
ਮਝੈਲਾਂ ਦੇ ਨਾਲ।
ਹਾਂ, ਸਾਰੇ ਅੰਮ੍ਰਿਤਸਰੀਏ ਜੀ।
ਇੱਕ ਇੱਕ ਆਪਣਾ ਮੁੰਡਾ ਹੈ, ਇੱਕ ਵੈਸੇ ਮਝੈਲਾਂ ਕਰਕੇ।
ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਥੋੜਾ ਜਿਹਾ ਦੱਸ ਦਿਓ।
ਪਜਾਮਾ ਕੁੜਤਾ ਵੀ ਪਾਇਆ ਦਿਖੇਗਾ ਮੂਵੀ ਵਿੱਚ?
ਦਰਸ਼ਕਾਂ ਨੂੰ ਚਾਰ
ਪਜਾਮਾ ਕੁੜਤਾ, ਸੱਭਿਆਚਾਰ ਨੂੰ ਦਰਸਾਉਂਦੇ ਕੱਪੜੇ ਵੀ ਪਾਏ ਹੋਣਗੇ, ਜਿਸ ਤਰ੍ਹਾਂ ਕਿ ਤੁਸੀਂ ਤੇ ਵੈਸੇ ਇਸੇ ਲੁੱਕ 'ਚ ਹੀ ਰਹਿੰਦੇ ਹੋ ਨਾ।
ਹਾਂਜੀ ਹਾਂਜੀ ਹਾਂਜੀ, ਫਿਲਮ 'ਚ ਪਾਏ ਨੇ ਜੀ। ਫਿਲਮ 'ਚ ਮੈਂ ਨਹੀਂ ਲੈਂਬਰਗਿਨੀ ਤੋਂ ਉਤਰ ਰਿਹਾ।
ਭਾਜੀ ਇੱਕ ਗੁਰੂ ਭਾਜੀ ਇੱਕ ਆਪਾਂ ਦਰਸ਼ਕਾਂ ਨੂੰ
ਮੈਨੂੰ ਨਾ ਕਮੈਂਟ ਥੱਲੇ ਆ ਰਹੇ ਨੇ ਵੀ ਤੁਸੀਂ ਵਾਲ ਖੜੇ ਕਿਉਂ ਨਹੀਂ ਕੀਤੇ ਹੋ? ਮੈਂ ਕਿਹਾ ਯਾਰ ਕਰੈਕਟਰ ਮੇਰਾ ਇਦਾਂ ਦਾ, ਮੈਂ ਇਸ 'ਚ ਵੀ ਹੁਣ।
ਮੈਂ ਤੇ ਤਾਂ ਹੀ ਪੁੱਛ ਲਿਆ।
ਉਹਨਾਂ ਨੇ ਉਸ ਸਟਾਈਲ 'ਚ ਦੇਖਿਆ ਨਾ,
ਹਾਂਜੀ ਹਾਂਜੀ।
ਭਾਜੀ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਥੋੜਾ ਜਿਹਾ ਦੱਸ ਦਿਓ।
ਫੈਸ਼ਨ ਆਈਕਨ ਵੀ ਮੰਨਦੇ ਨੇ।
ਇਹ ਦਰਸ਼ਕਾਂ ਨੂੰ ਇਹ ਅਪੀਲ ਆ ਜੀ, ਇੱਕ ਤੇ ਆਪਣੇ ਮੋਮ ਡੈਡ ਦਾ ਖਿਆਲ ਰੱਖੋ ਜੀ, ਤੁਸੀਂ ਪਰਿਵਾਰ ਦੇ ਨਾਲ ਰਲ ਮਿਲ ਕੇ ਰਿਹਾ ਕਰੋ, ਜਿਹੜਾ ਤੁਹਾਡਾ ਡਰੀਮ ਆ ਉਹਨੂੰ ਪੂਰਾ ਕਰੋ, ਉਹਦੇ ਲਈ ਮਿਹਨਤ ਕਰੋ।
ਤੇ ਜੇ ਸ਼ੁੱਕਰਵਾਰ ਨੂੰ ਤੁਹਾਡੇ ਕੋਲ ਐਕਸਟਰਾ ਪੈਸੇ ਹੈਗੇ ਨੇ ਤੇ ਟਾਈਮ ਹੈਗਾ ਤੇ ਫਿਲਮ ਸਾਡੀ ਦੇਖ ਕੇ ਆਇਓ, ਕਿਉਂਕਿ ਨਹੀਂ ਜੀ ਹੱਸਣ ਵਾਲੀ, ਟਾਈਮ ਹੋਏਗਾ, ਪੈਸੇ ਹੋਣਗੇ ਤਾਂ ਹੀ ਦੇਖਣ ਜਾਓਗੇ ਨਾ, ਜੇ ਤੁਸੀਂ ਟਿਕਟਾਂ ਮੰਗ ਲੀਆਂ। ਨਹੀਂ ਨਹੀਂ, ਮੈਂ ਵੈਸੇ ਹੀ ਉਹ ਕਹਿ ਰਿਹਾ ਵਾਂ।
ਇਹ ਤਾਂ ਤੁਸੀਂ ਇੰਡਾਇਰੈਕਟ ਜਿਹਨੂੰ ਸੁਣਾਉਣਾ ਹੀ ਕਹਿ ਤਾ ਚਲੋ।
ਨਹੀਂ ਨਹੀਂ, ਮੈਂ ਵੈਸੇ ਮੈਂ ਵੈਸੇ ਹੀ ਗੱਲ ਇਦਾਂ ਕਰਦਾ, ਉਹ ਮੈਂ ਵੈਸੇ ਇਦਾਂ ਗੱਲ ਕਰਦਾ।
ਤੁਸੀਂ ਉਹਨਾਂ ਦਾ ਸਾਥ ਨਾ ਦਿਓ, ਤੁਸੀਂ ਮੇਰੇ ਨਾਲ ਰਹਿਣਾ ਬਸ।
ਆ ਲੈ ਆਹ ਹੀ ਗੱਲ। ਤੇ
ਫਿਲਮ ਦੇ ਚੱਕਰ 'ਚ ਲੜ ਨਾ ਪਿਓ ਆਪਸ ਵਿੱਚ।
ਤੇ ਫਿਲਮ ਜ਼ਰੂਰ ਦੇਖ ਕੇ ਆਇਓ, ਕਿਉਂਕਿ ਕਿਉਂਕਿ ਇੱਕ ਤਾਂ ਫਿਲਮ ਆਪਾਂ ਬਹੁਤ ਡਿਫਰੈਂਟ ਬਣਾਈ ਹੈ। ਇਹ ਇਹ ਸੱਚੀ 'ਚ ਸਿਨੇਮਾ ਬਣਾਇਆ ਵਾ। ਇਹਦੀ ਟੇਕਿੰਗ ਤੋਂ ਲੈ ਕੇ, ਇਹਦੇ ਕੋਸਟਿਊਮਸ ਤੋਂ ਲੈ ਕੇ, ਲੋਕੇਸ਼ਨਸ ਤੋਂ ਲੈ ਕੇ, ਹਰ ਚੀਜ਼, ਆਰਟ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਿਆ ਗਿਆ। ਨਾਲੇ ਸਾਡੇ ਨਾਲ ਪ੍ਰੋਡਿਊਸਰ ਮੁੰਡਾ ਕਲਕੱਤੇ ਦਾ ਜੁੜਿਆ ਜੀ, ਤੇ ਮੈਂ ਨਹੀਂ ਚਾਹੁੰਦਾ ਉਹ ਭੱਜੇ, ਤੇ ਇਸ ਕਰਕੇ ਤੁਸੀਂ ਫਿਲਮ ਦੇਖੋ ਤਾਂ ਕਿ ਇੱਦਾਂ ਦੇ ਹੋਰ ਪ੍ਰੋਡਿਊਸਰ ਵਧੀਆ ਆਉਣ ਤੇ ਆਪਾਂ ਆਪਣੇ ਸਿਨੇਮੇ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕਰ ਸਕੀਏ, ਨਵੀਆਂ ਨਵੀਆਂ ਸਟੋਰੀਆਂ ਕਰ ਸਕੀਏ ਤੇ ਆਪਣੇ ਸਿਨੇਮੇ ਨੂੰ ਹੋਰ ਗਾਂਹ ਗਾਂਹ ਨਵਾਂ ਕਦਮ ਵੱਲ ਲੈ ਕੇ ਜਾ ਸਕੀਏ।
ਇੱਕ ਹੋਰ ਵੀ ਹੈਗਾ ਜਿਹੜਾ ਵਿਚਾਰਾ, ਜਿਹੜਾ ਕੋਈ ਬੰਦਾ ਕਸ਼ਮੀਰ ਨਹੀਂ ਗਿਆ, ਉਹ ਫਿਲਮ 'ਚ ਕਸ਼ਮੀਰ ਵੀ ਵੇਖ ਸਕਦਾ, ਕਿਉਂਕਿ ਪਹਿਲੀ ਪੰਜਾਬੀ ਫਿਲਮ ਹੈ ਜਿਹੜੀ ਕਸ਼ਮੀਰ 'ਚ ਸ਼ੂਟ ਹੋਈ ਹੈ।
ਹਰਦੀਪ ਭਾਈ ਆਏ, ਭਾਈ ਭਾਈ ਆਏ।
ਗੁਰੂ ਦੀ ਇਹ ਪਹਿਲੀ ਫਿਲਮ ਹੈ, ਨਹੀਂ ਹੈ। ਕਹਾਣੀ ਤੁਹਾਨੂੰ ਇੱਥੇ ਤੇ ਨਹੀਂ ਸੁਣਾ ਜਾਣੀ ਅਸੀਂ।
ਨਹੀਂ, ਐਕਚੁਅਲੀ ਮੈਂ ਨਾ ਇੱਕ ਸੁਜੈਸ਼ਨ ਵੀ ਹੈਗੀ ਆ।
ਸ਼ੂਟ ਇਹਦੀ ਪੰਜਾਬ ਹੋਇਆ ਜੀ, ਕਸ਼ਮੀਰ ਹੋਇਆ ਵਾ ਤੇ ਲਖਨਊ ਜੀ।
ਅੱਛਾ।
ਬਜਟ ਇਹਦਾ ਜੀ ਕਿਹਦੇ ਲੱਗੇ ਚੈੱਕ? ਤੁਹਾਡੇ ਲੱਗੇ ਨੇ?
ਢਾਈ ਕੁ ਕਰੋੜ, ਢਾਈ
ਰਹਿਣ ਦੇ ਛੇੜਨਾ
ਤੁਹਾਡੇ ਲੱਗੇ ਚੈੱਕ?
ਢਾਈ ਕੁ ਕਰੋੜ।
ਦਰਦਾਂ ਨੂੰ।
ਇੱਕ ਗੱਲ ਮੈਂ ਕਹਿਣੀ, ਸੌਰੀ ਗੱਲ ਕੱਟ ਰਹੀ ਬੇਟਾ, ਤੁਹਾਡੇ ਲਈ ਸਾਰਿਆਂ ਲਈ ਕਹਿਣੀ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਲਈ ਆਉਂਦੇ ਹੋ ਨਾ, ਬਹੁਤ ਅੱਛਾ ਲੱਗਦਾ, ਆਪਾਂ ਹਮੇਸ਼ਾ ਮਿਲਦੇ ਹਾਂ। ਮੇਰੇ ਵੱਲੋਂ ਇੱਕ ਸੁਜੈਸ਼ਨ ਇਹ ਆ ਕਿ ਘੱਟੋ ਘੱਟ ਨਾ ਤੁਸੀਂ ਫਿਲਮ ਵੇਖਣ ਜਾਇਆ ਕਰੋ, ਖੁਦ ਆਡੀਅੰਸ ਨਾਲ ਗੱਲ ਕਰਿਆ ਕਰੋ ਔਰ ਆਪਣਾ ਵੀ ਵਿਸ਼ਲੇਸ਼ਣ ਜ਼ਰੂਰ ਕਰਿਆ ਕਰੋ।
ਹਾਂ।
ਚੰਗੀ ਨੂੰ ਚੰਗੀ ਕਹੋ, ਮਾੜੀ ਨੂੰ ਮਾੜੀ ਕਹੋ, ਕਿਉਂਕਿ ਤੁਸੀਂ ਸਿਰਫ ਇਹੀ ਚੀਜ਼ ਪੇਸ਼ ਕਰਨੀ। ਉਸ ਤੋਂ ਬਾਅਦ ਜੇ ਤੁਸੀਂ ਇੰਨਾ ਕੁ ਹੋਰ।
ਭਾਜੀ ਕਿੰਨਾ ਸੋਹਣਾ ਹੱਸ ਰਹੇ ਨੇ ਯਾਰ।
ਹਾਂਜੀ,
ਪੈਕੇਜ ਰੱਖੋ ਨਾ ਫਿਰ ਮੈਮ ਮੀਡੀਆ ਵਾਸਤੇ।
ਹਾਂਜੀ ਬੇਟਾ, ਆਪਾਂ ਪੰਜਾਬੀ ਹਮੇਸ਼ਾ ਲੰਗਰ ਹੀ ਕਿਉਂ ਸੋਚਦੇ ਕਿ ਹਰ ਇੱਕ ਚੀਜ਼ 'ਚ,
ਆਇਸ਼ਾ
ਲੰਗਰ ਕੀ ਤੇ
ਹਰ ਇੱਕ ਚੀਜ਼ 'ਚ ਲੰਗਰ ਹੀ ਕਿਉਂ ਸੋਚਦੇ ਕਿਤੇ ਪੈਕੇਜ
ਬਹੁਤ ਮੁਫਤ ਖੋਰੇ ਹੋ ਗਏ ਆਪਾਂ,
ਕੀ ਕਹਿੰਦੇ
ਮੈਡਮ, ਮੈਮ,
ਨਹੀਂ ਨਹੀਂ,
ਟਿਕਟਾਂ?
ਗੀਤਾ ਮੈਮ,
ਬਹੁਤ ਮੁਫਤ ਖੋਰੇ।
ਨਾਲੇ
ਗੀਤਾ ਮੈਮ, ਗੀਤਾ ਮੈਮ, ਇਹਨਾਂ ਦਾ ਉਹ ਹਿਸਾਬ ਆਇਆ, ਕਹਿੰਦੇ
ਨਹੀਂ ਨਹੀਂ
ਇੱਕ ਮਿੰਟ, ਇਹਦਾ ਜਵਾਬ ਮੈਂ ਦਿੰਦਾ।
ਮੈਂ ਜਾਣ ਨੂੰ ਤੇ ਬਹੁਤ ਅੱਗੇ ਨਿਕਲ ਜਾਣਾ, ਪਰ ਰਾਹ 'ਚ ਮੈਨੂੰ ਲੰਗਰ ਨਹੀਂ ਅੱਗੇ ਜਾਣ ਦਿੰਦੇ।
ਇਹਦਾ ਜਵਾਬ ਨਹੀਂ, ਇਹਦਾ ਜਵਾਬ ਮੈਂ ਦਿੰਦਾ, ਇਹਦਾ ਜਵਾਬ ਮੈਂ ਦਿੰਦਾ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਨੀਤਾ ਮੈਮ, ਨੀਤਾ ਮੈਮ, ਨਹੀਂ, ਅਸੀਂ ਨਾ ਇਹ ਮੇਰੀ ਗੱਲ ਸੁਣੋ, ਅਸੀਂ ਪਬਲਿਕ ਪਬਲਿਕ ਰਿਵਿਊ ਕਰੀਦੇ ਹਮੇਸ਼ਾ ਹੀ, ਹਰ ਫਿਲਮ ਦੇ ਕਰੀਦੇ ਜੋ।
ਉਹ ਮੇਰੀ ਤੇ ਗੱਲ ਸੁਣ ਲਓ, ਉਹ ਮੈਡਮ ਮੇਰੀ ਗੱਲ ਸੁਣ ਲਓ ਇੱਕ। ਇਹਦਾ ਜਵਾਬ ਚਲੋ ਤੁਸੀਂ ਪਹਿਲਾਂ ਬੋਲੋ। ਆ ਤੁਹਾਨੂੰ ਇਹਦਾ ਜਵਾਬ ਮੈਂ ਦਿੰਦਾ ਜਿਹੜੀ ਤੁਸੀਂ ਟਿਕਟ ਮੰਗੀ ਆ।
ਨਹੀਂ, ਸਾਰੇ ਸਾਰੇ ਕਰਿਆ ਕਰੋ।
ਇੱਧਰ ਸੁਣ ਲਓ ਰੰਧਾਵਾ ਸਾਹਿਬ ਦੀ ਸੁਣ।
ਆ ਮੈਡਮ ਜਵਾਬ ਤਾਂ ਸੁਣ ਲਓ ਹੁਣ, ਤੁਸੀਂ ਫੇਰ ਮੰਗੋ ਟਿਕਟ,
ਜੀ ਜੀ,
ਹਾਂਜੀ।
ਕਹੋ ਟਿਕਟ ਮੰਗੋ।
ਟਿਕਟ ਮੰਗੋ,
ਹਾਂਜੀ,
ਤੁਸੀਂ ਕਹੋ ਕਿ ਸਾਡੇ ਲਈ ਪੈਕੇਜ ਕੋਈ ਕ੍ਰੀਏਟ ਕਰੋ।
ਹਾਂ,
ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਸਰ, ਤਾਂ ਕਿ ਮੀਡੀਆ ਥੀਏਟਰ 'ਚ ਜਾਏ ਤੇ ਪਬਲਿਕ ਨਾਲ ਵੀ ਗੱਲਬਾਤ ਕਰੇ ਕਿ ਕਿਸ ਤਰ੍ਹਾਂ ਦੀ ਫਿਲਮ ਬਣੀ।
ਤੁਸੀਂ ਵੀ ਕੋਈ ਪੈਕੇਜ ਕ੍ਰੀਏਟ ਕਰਿਆ ਕਰੋ ਕਿ ਸਾਨੂੰ ਇਹਦੇ ਵਾਸਤੇ ਪੇ ਨਾ ਕਰਨਾ ਪਵੇ।
ਹਾਂ।
ਅਸੀਂ ਤਾਂ ਪੇ ਲੈਂਦੇ ਹੀ ਨਹੀਂ।
ਅਸੀਂ ਤੇ ਪੇ
ਆਪਾਂ ਤਾਂ ਸਾਡੇ ਤਾਂ ਦ- ਦ- ਦਿੰਦੇ ਨੇ ਸਾਰੇ ਜਾਣੇ।
ਆ ਤੁਹਾਡਾ ਪਿਆਰ ਹੀ ਖਿੱਚ ਰਿਹਾ ਜੀ ਦੂਰ ਸਾਨੂੰ।
ਅੱਛਾ ਜੀ, ਤੁਹਾਨੂੰ ਤੇ ਪਿਆਰ ਹੀ ਹੈ, ਤੁਹਾਨੂੰ ਸਿਨੇਮੇ 'ਚ ਲੈ ਕੇ ਜਾਣਾ ਚਾਹੀਦਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ।
ਆ ਫਿਰ ਸਾਡੇ ਵੱਲੋਂ ਪਿਆਰ ਹੀ ਹੋਗਾ, ਪਬਲਿਕ ਰਿਵਿਊ ਤੁਹਾਨੂੰ ਪੱਕੇ।
ਨਾਲੇ ਇੱਕ ਗੱਲ ਬੜੀ ਜ਼ਰੂਰੀ ਹੈ ਕਿ ਜਦੋਂ ਆਪਾਂ ਪੰਜਾਬੀ ਜ਼ੁਬਾਨ ਦੀ ਵਿਜ਼ਨ ਦੀ ਗੱਲ ਕਰਦੇ ਆ ਨਾ, ਖਾਸ ਤੌਰ ਤੇ ਉਹ ਫਿਲਮਾਂ ਜਿਹੜੀਆਂ ਪੰਜਾਬੀ ਜ਼ੁਬਾਨ ਨੂੰ ਪ੍ਰਮੋਟ ਬੱਚਿਆਂ ਲਈ ਪ੍ਰਮੋਟ ਕਰਦੀਆਂ, ਨਹੀਂ
ਬਿਲਕੁਲ, ਇਹ ਜ਼ਰੂਰੀ ਆ, ਆਪਾਂ ਤਾਂ ਡਿਪੈਂਡ ਹੀ ਤੁਹਾਡੇ ਤੇ ਕਰਦੇ ਆ, ਨਹੀਂ ਤੇ ਹੋਰ ਨਿਊਜ਼ ਕਿੰਨੇ ਲਾਉਣੀ ਦੱਸੋ? ਆਪਾਂ ਇੱਥੇ ਬੈਠੇ ਹੋਏ ਇਕੱਲੇ ਮੰਜੇ ਤੇ, ਤੇ ਸਾਨੂੰ ਕਿੰਨੇ ਵੇਖਣਾ?
ਅੱਛਾ ਭਾਜੀ, ਇੱਕ ਵੱਡਾ ਸਵਾਲ ਹੈ, ਅਹ ਧਾਰੋਵਾਲ ਤੋਂ ਲੈ ਕੇ ਬੰਬੇ ਤੱਕ ਦਾ ਸਫ਼ਰ ਬੜਾ ਵੱਡਾ ਰਿਹਾ ਹਨਾ।
ਤੇ ਲੋਕ ਅੱਗੇ ਆਣਗੇ ਹੀ ਨਹੀਂ।
ਹਾਂਜੀ
ਚਲੋ ਖੁਸ਼ੀ ਹੁੰਦੀ ਹੈ ਜਦੋਂ ਸਾਡਾ ਕੋਈ ਪੰਜਾਬੀ ਭਰਾ ਤਰੱਕੀ ਕਰਦਾ, ਗੁਰੂ ਸਾਹਿਬ ਹੋਰ ਕਿਰਪਾ ਕਰਨ।
ਹਾਂਜੀ, ਬਿਲਕੁਲ।
ਕਿੱਦਾਂ ਦਾ ਸਫ਼ਰ?